ਇਸ ਵੇਲੇ ਇੱਕ ਤੁਹਾਡੇ ਨਾਲ ਬੜੀ ਹੀ ਦੁਖਦਾਈ ਖਬਰ ਸ਼ੇਅਰ ਕਰਨ ਜਾ ਰਹੇ ਹਾਂ। ਇਸ ਹੈਡਰ ਨੂੰ ਦੇਖ ਕੇ ਔਰ ਨਾਲੇ ਤਸਵੀਰ ਨੂੰ ਦੇਖ ਕੇ ਤੁਹਾਨੂੰ ਅੰਦਾਜ਼ਾ ਹੋ ਹੀ ਗਿਆ ਹੋਵੇਗਾ ਕਿ ਅਸੀਂ ਕਿਸ ਬਾਰੇ ਖਬਰ ਕਰਨ ਜਾ ਰਹੇ ਹਾਂ। ਹੋਇਆ ਤਾਂ ਇੱਕ ਹਾਦਸਾ ਹੈ, ਪਰ ਇਸ ਹਾਦਸੇ ਨੇ ਕਿਵੇਂ ਇੱਕੋ ਪਰਿਵਾਰ ਦੇ ਤਿੰਨ ਲੋਕਾਂ ਦੀ ਜਾਨ ਲੈ ਲਈ, ਉਹ ਦਿਖਾਉਂਦੇ ਹਾਂ। ਉਹ ਵੀ ਉਸ ਵੇਲੇ ਜਦੋਂ ਹਲੇ ਮਾਪੇ ਆਪਣੀ ਧੀ ਦੀ ਡੋਲੀ ਤੋਰ ਕੇ ਘਰ ਨੂੰ ਵਾਪਸ ਜਾ ਰਹੇ ਸੀ, ਘਰੇ ਵੀ ਵਾਪਸ ਨਹੀਂ ਪਹੁੰਚੇ ਸੀ ਔਰ ਜਿਹੜੀ ਲੜਕੀ ਦਾ ਵਿਆਹ ਸੀ ਉਹ ਵੀ ਹਲੇ ਆਪਣੇ ਘਰੇ ਨਹੀਂ ਪਹੁੰਚੀ ਸੀ ਜਿਨ੍ਹਾਂ ਦੇ ਘਰੇ ਜਾਣਾ ਸੀ। ਉਸ ਤੋਂ ਪਹਿਲਾਂ ਹੀ ਰਸਤੇ ਦੇ ਵਿੱਚ ਹੀ ਉਸ ਨੂੰ ਇਹ ਖਬਰ ਮਿਲਦੀ ਹੈ ਕਿ ਉਸ ਦੇ ਮਾਤਾ-ਪਿਤਾ ਦਾ ਹਾਦਸੇ ਦਾ ਸ਼ਿਕਾਰ ਹੋ ਗਏ ਨੇ ਤੇ ਉਹ ਉਸੇ ਤਰੀਕੇ ਦੇ ਨਾਲ ਆਪਣੇ ਨਵੇਂ ਵਿਆਹੇ ਲਾੜੇ ਦੇ ਨਾਲ ਹੀ ਗੱਡੀ ਨੂੰ ਰਿਵਰਸ ਗੇਅਰ ਪਾਉਂਦੇ ਨੇ ਔਰ ਵਾਪਸ ਪਹੁੰਚ ਜਾਂਦੇ ਨੇ। ਔਰ ਜਦੋਂ ਤਸਵੀਰਾਂ ਦੇਖਦੇ ਨੇ, ਉਹ ਆਪਣੇ ਹੋਸ਼ ਖੋ ਬੈਠਦੇ ਨੇ, ਪੈਰਾਂ ਹੇਠੋਂ ਜ਼ਮੀਨ ਲੰਘ ਜਾਂਦੀ ਹੈ। ਇਹ ਹਾਦਸਾ ਨੰਦਾ ਪਰਿਵਾਰ ਦੇ ਨਾਲ ਹੋਇਆ। ਸਮਰਾਲਾ ਦਾ ਇੱਕ ਮਸ਼ਹੂਰ ਪਰਿਵਾਰ ਹੈ ਇਹ sirhind ਦਾ, ਜਿੱਥੇ ਇਹ ਇੱਕ ਹਾਦਸੇ ਦਾ ਸ਼ਿਕਾਰ ਹੋਇਆ ਹੈ ਪੂਰਾ ਪਰਿਵਾਰ। ਇਹਨਾਂ ਦਾ ਆਪਣਾ ਕਾਰੋਬਾਰ ਹੈ, ਕਾਫੀ ਜ਼ਿਆਦਾ ਇਹਨਾਂ ਦਾ ਨਾਮ ਹੈ sirhind ਵਿੱਚ। ਜਦੋਂ ਲੁਧਿਆਣੇ ਆਪਣੀ ਧੀ ਦਾ ਵਿਆਹ ਕਰਕੇ ਵਾਪਸ ਮੁੜ ਰਹੇ ਸੀ ਤਾਂ ਉਸ ਵੇਲੇ ਇਹਨਾਂ ਦੀ ਕਾਰ, ਇਨੋਵਾ ਕਾਰ, ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਪਰਿਵਾਰ ਦੇ ਤਿੰਨ ਜੀਆਂ ਦੀ ਮੌਤ ਹੋ ਜਾਂਦੀ ਹੈ। ਹਲੇ ਵੀ 2 ਤੋਂ 3 ਜੋ ਮੈਂਬਰ ਨੇ, ਪਰਿਵਾਰਕ ਮੈਂਬਰ ਨੇ, ਉਹ ਹਸਪਤਾਲ 'ਚ ਜ਼ੇਰੇ ਇਲਾਜ ਨੇ ਔਰ ਉਹਨਾਂ ਦੀ ਸਿਹਤ ਕਾਫੀ ਜ਼ਿਆਦਾ ਹਲੇ ਵੀ ਗੰਭੀਰ ਦੱਸੀ ਜਾ ਰਹੀ ਹੈ। ਪਰ ਕਿਸ ਤਰੀਕੇ ਦੇ ਨਾਲ ਧੀ ਦਾ ਵਿਆਹ ਕਰਕੇ ਜਦੋਂ ਆਪਣੇ ਘਰੇ ਵਾਪਸ ਜਾ ਰਹੇ ਸੀ ਤਾਂ ਮਾਤਾ ਪਿਤਾ ਤੇ ਉਹਨਾਂ ਦੀ ਜਿਹੜੀ ਚਾਚੀ ਦੱਸੀ ਜਾ ਰਹੀ ਹੈ ਤੀਸਰੀ ਮਹਿਲਾ, ਜਿਨ੍ਹਾਂ ਦੀ ਮੌਤ ਹੋਈ ਹੈ। ਤਾਂ ਮ੍ਰਿਤਕਾਂ ਦੇ ਵਿੱਚ ਪਿਤਾ ਹਰੀਓਮ ਨੰਦਾ ਨੇ, ਲੜਕੀ ਦੀ ਜਿਹੜੀ ਮਾਤਾ ਹੈ ਉਹਦੀ ਵੀ ਮੌਤ ਹੋ ਚੁੱਕੀ ਹੈ ਤੇ ਇੱਕ ਹੋਰ ਜਿਹੜੀ ਉਹਨਾਂ ਦੀ ਚਾਚੀ ਹੈ ਉਹਨਾਂ ਦੀ ਵੀ ਮੌਤ ਹੋ ਚੁੱਕੀ ਹੈ। ਪੂਰਾ ਜੋ ਇਲਾਕਾ ਇਸ ਵਕਤ ਸਹਿਮਿਆ ਹੋਇਆ ਹੈ ਔਰ ਉਦਾਸ ਹੈ, ਗਮ ਦੇ ਸਾਗਰ ਦੇ ਵਿੱਚ ਡੁੱਬਿਆ ਹੋਇਆ। ਪਰਿਵਾਰ ਨੂੰ ਤਾਂ ਦੁੱਖ ਹੋਣਾ ਹੀ ਹੈ, ਬੇਸ਼ੱਕ ਉਹਨਾਂ ਨੂੰ ਤਾਂ ਦੁੱਖ ਹੋਣਾ ਹੀ ਹੈ, ਪਰ ਜਿਵੇਂ ਇੱਕ ਇਲਾਕੇ ਦਾ ਇੱਕ ਰਸੂਖਦਾਰ ਪਰਿਵਾਰ ਸੀ ਇਹ sirhind ਇਲਾਕੇ ਦਾ, ਤੇ ਜਦੋਂ ਉਹਨਾਂ ਨੇ ਦੇਖਿਆ ਕਿ ਸ਼ਮਸ਼ਾਨ ਘਾਟ ਦੇ ਵਿੱਚ ਹੁਣ ਇੱਕੋ ਲਾਈਨ ਦੇ ਵਿੱਚ ਤਿੰਨ ਚਿਖਾਵਾਂ ਬਲ ਰਹੀਆਂ ਨੇ ਤਾਂ ਲੋਕ ਆਪਣੇ ਆਪ ਤੇ ਯਕੀਨ ਨਹੀਂ ਕਰ ਪਾਏ ਕਿ ਆਖਿਰਕਾਰ ਇਹ ਹੋਇਆ ਕੀ ਹੈ। ਤਸਵੀਰਾਂ ਵੀ ਦੇਖ ਲਓ, ਹਾਦਸਾ ਕਿੰਨਾ ਭਿਆਨਕ ਸੀ ਔਰ ਜੋ ਇਨੋਵਾ ਕਾਰ ਹੈ ਪੂਰੇ ਤਰੀਕੇ ਨਾਲ ਚਕਨਾਚੂਰ ਹੋ ਚੁੱਕੀ ਹੈ, ਉਹਦੇ ਪਰਖੱਚੇ ਉੱਡ ਚੁੱਕੇ ਨੇ। ਆ ਇਨੋਵਾ ਕਾਰ ਦੇ ਵਿੱਚ ਵਾਪਸ ਆਪਣੇ ਘਰ ਜਾ ਰਹੇ ਸੀ ਆਪਣੀ ਧੀ ਵਿਆਹਣ ਤੋਂ ਬਾਅਦ, ਤੇ ਉਸ ਵੇਲੇ ਹੀ ਤੜਕਸਾਰ ਹੀ ਇਹ ਹਾਦਸੇ ਦਾ ਸ਼ਿਕਾਰ ਹੋਈ ਹੈ ਤੇ ਉਸ ਦੀਆਂ ਹੀ ਅਸੀਂ ਤੁਹਾਨੂੰ ਇਹ ਫੋਟੋਆਂ ਦਿਖਾ ਰਹੇ ਹਾਂ। ਔਰ ਉਸ ਤੋਂ ਬਾਅਦ ਸ਼ਮਸ਼ਾਨ ਘਾਟ ਦੇ ਵਿੱਚ ਕਿਵੇਂ ਲਾਈਨ ਵਾਈਜ਼ ਤਿੰਨ ਸਿਵੇ ਬਲ ਰਹੇ ਨੇ ਉਹਦੀਆਂ ਤਸਵੀਰਾਂ ਦਿਖਾਉਂਦੇ ਹਾਂ। ਪੂਰੇ ਇਲਾਕੇ ਦੇ ਜੋ ਰਾਜਨੀਤਿਕ ਆਗੂ ਨੇ ਉਹ ਵੀ ਇਸ ਸ਼ਮਸ਼ਾਨ ਘਾਟ ਦੇ ਵਿੱਚ ਮੌਜੂਦ ਨੇ, ਜੋ ਹੋਰ ਉੱਘੀਆਂ ਹਸਤੀਆਂ ਨੇ ਉਹ ਵੀ ਨੇ, ਜੋ ਵੱਡੇ ਵੱਡੇ ਸਨਅਤਕਾਰ ਨੇ ਇਲਾਕੇ ਦੇ ਉਹ ਵੀ ਇਸ ਸ਼ਮਸ਼ਾਨ ਘਾਟ ਦੇ ਵਿੱਚ ਮੌਜੂਦ ਨੇ। ਹਰ ਅੱਖ ਰੋ ਰਹੀ ਹੈ, ਨਮ ਹੈ, ਉਹਨਾਂ ਨੂੰ ਯਕੀਨ ਨਹੀਂ ਆ ਰਿਹਾ ਕਿ ਕਿਸ ਤਰੀਕੇ ਦੇ ਨਾਲ ਦੇਖਦਿਆਂ ਹੀ ਦੇਖਦਿਆਂ ਮਿੰਟਾਂ ਦੇ ਵਿੱਚ ਪੂਰੇ ਦਾ ਪੂਰਾ ਟੱਬਰ ਮੌਤ ਦੇ ਮੂੰਹ ਦੇ ਵਿੱਚ ਸਮਾ ਗਿਆ। ਉਹ ਲੜਕੀ ਜਿਹਦਾ ਹੁਣ ਵਿਆਹ ਕੀਤਾ ਸੀ ਉਹ ਚਾਵਾਂ ਦੇ ਨਾਲ ਖੁਸ਼ੀ-ਖੁਸ਼ੀ ਆਪਣੇ ਘਰ ਜਾ ਰਹੀ ਸੀ, ਸਹੁਰੇ ਘਰ ਜਾ ਰਹੀ ਸੀ, ਪਰ ਸਹੁਰੇ ਘਰ ਹਲੇ ਪਹੁੰਚਦੀ ਵੀ ਨਹੀਂ ਹੈ, ਉਸ ਨੂੰ ਇਹ ਖਬਰ ਮਿਲ ਜਾਂਦੀ ਹੈ ਕਿ ਮੇਰੇ ਮਾਤਾ-ਪਿਤਾ ਦਾ ਐਕਸੀਡੈਂਟ ਹੋ ਗਿਆ। ਉਹ ਉਸੇ ਤਰੀਕੇ ਦੇ ਨਾਲ ਹੀ ਹਲੇ ਸਹੁਰੇ ਘਰ ਪਹੁੰਚਣ ਤੋਂ ਪਹਿਲਾਂ ਹੀ ਗੱਡੀ ਵਾਪਸ ਮੋੜਦੀ ਹੈ। ਲਾੜਾ ਵੀ ਨਾਲ ਹੁੰਦਾ ਹੈ, ਹੋਰ ਰਿਸ਼ਤੇਦਾਰ ਸਗੇ ਸੰਬੰਧੀ ਨਾਲ ਹੁੰਦੇ ਨੇ ਜਿਹੜੇ ਘਰ ਜਾ ਰਹੇ ਹੁੰਦੇ ਨੇ, ਪਰ ਉਹ ਗੱਡੀ ਮੋੜ ਕੇ ਜਦ ਤੱਕ ਵਾਪਸ ਆਉਂਦੇ ਨੇ ਉਸ ਵੇਲੇ ਤੱਕ ਕਾਰ ਦੀ ਜੋ ਹਾਲਤ ਹੈ ਉਸ ਨੂੰ ਦੇਖ ਕੇ ਅੰਦਾਜ਼ਾ ਲਗਾਉਣਾ ਔਖਾ ਨਹੀਂ ਸੀ ਕਿ ਕੀ ਹੋਇਆ ਸਕਦਾ ਹੈ। ਤਾਂ ਪਰਿਵਾਰਕ ਮੈਂਬਰਾਂ ਨੂੰ ਵੀ ਔਰ ਜਿਹੜੇ ਇੰਜਰਡ ਨੇ ਸਾਰਿਆਂ ਨੂੰ ਇੱਕੋ ਦਮ ਕੱਢ ਕੇ ਛੇਤੀ ਤੋਂ ਛੇਤੀ ਲੁਧਿਆਣਾ ਦੇ ਇੱਕ ਨਿੱਜੀ ਹਸਪਤਾਲ ਵਿੱਚ ਲਿਜਾਇਆ ਜਾਂਦਾ। ਇਲਾਜ ਜਿਹੜੇ ਇੰਜਰਡ ਨੇ ਉਹਨਾਂ ਦਾ ਹੋ ਰਿਹਾ ਹੈ, ਲੇਕਿਨ ਇੱਕ ਬੁਰੀ ਖਬਰ ਇਹ ਹੈ ਕਿ ਉਹਨਾਂ ਦੇ ਪਰਿਵਾਰਕ ਮੈਂਬਰਾਂ, ਲੜਕੀ ਦੇ ਜਿਹੜੀ ਮਾਤਾ ਪਿਤਾ ਔਰ ਚਾਚੀ ਦੀ ਮੌਤ ਹੋ ਚੁੱਕੀ ਹੈ। ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ ਉਹਨਾਂ ਦੇ ਵਿੱਚ ਹਰੀਓਮ ਨੰਦਾ ਨੇ, ਜਿਨ੍ਹਾਂ ਦੀ ਉਮਰ 50 ਸਾਲ ਦੱਸੀ ਜਾ ਰਹੀ ਹੈ। ਉਹਨਾਂ ਦੀ ਪਤਨੀ ਯਾਨੀ ਲੜਕੀ ਦੀ ਜਿਹੜੀ ਮਾਂ ਹੈ ਸੀਮਾ ਨੰਦਾ 45 ਸਾਲ, ਉਹਨਾਂ ਦੀ ਵੀ ਮੌਤ ਹੋ ਚੁੱਕੀ ਹੈ। ਇਸ ਤੋਂ ਇਲਾਵਾ ਉਹਨਾਂ ਦੀ ਜਿਹੜੀ ਚਾਚੀ ਹੈ ਰੇਨੂ ਅਰੋੜਾ, 60 ਸਾਲ ਦੀ ਉਮਰ ਹੈ, ਉਸ ਦੀ ਵੀ ਮੌਤ ਹੋ ਚੁੱਕੀ ਹੈ। ਤਾਂ ਇੱਕ ਬਹੁਤ ਵੱਡਾ ਹਾਦਸਾ ਹੋਇਆ, ਪਰਿਵਾਰ ਨੂੰ ਬਹੁਤ ਵੱਡਾ ਇੱਕ ਲੋਸ ਹੋਇਆ, ਘਾਟਾ ਹੋਇਆ। ਵੱਡੀਆਂ ਵੱਡੀਆਂ ਸ਼ਖਸੀਅਤਾਂ ਮੌਕੇ ਦੇ ਉੱਤੇ ਪਹੁੰਚੀਆਂ ਨੇ, ਆਪਣਾ ਸੰਵੇਦਨਾ ਜਤਾਉਣ ਦੇ ਲਈ ਪਹੁੰਚੀਆਂ ਨੇ, ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦੇ ਨਾਲ ਡਟ ਕੇ ਖੜੇ ਨੇ। ਲੇਕਿਨ ਜੋ ਵੀ ਹੋਇਆ ਬੜਾ ਮਾੜਾ ਹੋਇਆ। ਤੇ ਇੱਕ ਵਾਰ ਫਿਰ ਤੋਂ ਜਿਹੜੇ ਲੋਕ ਹੁਣੀ ਜਿਹੜੇ ਸਾਡੇ ਨਾਲ ਜੁੜੇ ਨੇ, ਅਪਡੇਟ ਉਹਨਾਂ ਨੂੰ ਇੱਕ ਵਾਰ ਦੱਸ ਦਿੰਦੇ ਹਾਂ ਕਿ ਲੁਧਿਆਣਾ ਤੋਂ ਵਿਆਹ ਸਮਾਗਮ ਦੌਰਾਨ ਧੀ ਦੀ ਡੋਲੀ ਤੋਰ ਕੇ sirhind ਵਾਪਸ ਪਰਤਣ ਸਮੇਂ ਢੰਡਾਰੀ ਲਾਗੇ ਟਰਾਲੇ ਦੇ ਨਾਲ ਇਹ ਕਾਰ ਟਕਰਾ ਜਾਂਦੀ ਹੈ। ਇਸ ਹਾਦਸੇ ਦੇ ਵਿੱਚ ਮਾਤਾ ਪਿਤਾ ਸਮੇਤ ਕੁੱਲ 3 ਲੋਕਾਂ ਦੀ ਮੌਤ ਹੋ ਜਾਂਦੀ ਹੈ। 2 ਵਿਅਕਤੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਨੇ, ਜਿਨ੍ਹਾਂ ਨੂੰ ਇਲਾਜ ਦੇ ਲਈ ਲੁਧਿਆਣਾ ਦੇ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ ਔਰ ਹਾਲੇ ਵੀ ਉਹਨਾਂ ਦੀ ਹਾਲਤ ਕਾਫੀ ਜ਼ਿਆਦਾ ਨਾਜ਼ੁਕ ਦੱਸੀ ਜਾਂਦੀ ਹੈ। ਇਸ ਹਾਦਸੇ ਦੇ ਵਿੱਚ 3 ਲੋਕਾਂ ਦੀ ਮੌਤ ਹੋਈ ਹੈ। ਜੇਕਰ ਆਪਾਂ ਗੱਲ ਕਰੀਏ sirhind ਦਾ ਇੱਕ ਕਾਫੀ ਜ਼ਿਆਦਾ ਉੱਥੇ ਮੰਨਿਆ ਪਰਮੰਨਿਆ ਪਰਿਵਾਰ ਹੈ ਨੰਦਾ ਪਰਿਵਾਰ, ਉਹਨਾਂ ਦੇ ਪਰਿਵਾਰਕ ਮੈਂਬਰਾਂ ਦੀ 3 ਲੋਕਾਂ ਦੀ ਮੌਤ ਹੋਈ ਹੈ, ਜਿਨ੍ਹਾਂ ਦੇ ਵਿੱਚ ਹਰੀਓਮ ਨੰਦਾ, ਉਹਨਾਂ ਦੀ ਪਤਨੀ ਸੀਮਾ ਨੰਦਾ ਅਤੇ ਸੀਮਾ ਦੀ ਚਾਚੀ ਰੇਨੂ ਅਰੋੜਾ, ਇਹਨਾਂ ਤਿੰਨ ਲੋਕਾਂ ਦੀ ਮੌਤ ਹੋਈ ਹੈ ਔਰ 2 ਸ਼ਖਸ ਹਲੇ ਵੀ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ। ਸੱਟਾਂ ਕਾਫੀ ਗੁੱਝੀਆਂ ਲੱਗੀਆਂ ਨੇ ਔਰ ਇਸ ਵਕਤ ਪੂਰਾ ਸ਼ਹਿਰ ਉਹਨਾਂ ਦੇ ਨਾਲ ਖੜਾ ਹੈ, ਦੁੱਖ ਦੀ ਘੜੀ ਦੇ ਵਿੱਚ ਖੜਾ ਹੈ, ਦੁੱਖ ਵੰਡਾਉਣ ਦੇ ਲਈ ਖੜਾ ਹੈ। ਪਰ ਜ਼ਰਾ ਸੋਚੋ ਕਿਸ ਤਰੀਕੇ ਦੇ ਨਾਲ ਖੁਸ਼ੀਆਂ ਚੰਦ ਮਿੰਟਾਂ ਦੇ ਵਿੱਚ ਗਮ ਦੇ ਵਿੱਚ ਤਬਦੀਲ ਹੋ ਗਈਆਂ ਨੇ। ਹਰ ਇੱਕ ਦੇ ਲਈ ਇਹ ਯਕੀਨ ਕਰਨਾ ਬੜਾ ਔਖਾ ਹੈ।
ਅੱਜ ਬੜੀ ਸਾਡੇ ਸ਼ਹਿਰ ਵਾਸਤੇ ਬਹੁਤ ਹੀ ਦਰਦਨਾਕ ਘਟਨਾ ਹੈ ਜੋ ਸਾਡੇ ਸ਼ਹਿਰ 'ਚ ਵਾਪਰੀ। ਬੀਤੇ ਦਿਨੀ ਐਤਵਾਰ ਨੂੰ ਸਾਡੇ ਨੰਦਾ ਪਰਿਵਾਰ ਅਤੇ ਅਰੋੜਾ ਪਰਿਵਾਰ, ਨੰਦਾ ਪਰਿਵਾਰ ਦੀ ਲੜਕੀ ਆਪਣੀ ਬੇਟੀ ਗਜ਼ਲ ਦੀ ਸ਼ਾਦੀ ਕਰਨ ਲਈ ਲੁਧਿਆਣਾ ਵਿਖੇ ਪਹੁੰਚੇ ਸੀ। ਲੁਧਿਆਣੇ ਤੋਂ ਲੜਕੀ ਦੀ ਡੋਲੀ ਰਵਾਨਾ ਕਰਨ ਤੋਂ ਬਾਅਦ ਜਦੋਂ ਉਹ ਘਰ ਵਾਪਸ ਆਏ ਤਾਂ ਆਂਦੇ ਆਂਦੇ ਰਸਤੇ ਦੇ ਵਿੱਚ ਸਾਹਨੇਵਾਲ ਕੋਲ ਉਹਨਾਂ ਦੀ ਗੱਡੀ ਦਾ ਐਕਸੀਡੈਂਟ ਹੋ ਗਿਆ। ਜਿਸ ਗੱਡੀ ਦੇ ਵਿੱਚ ਜਿਸ ਲੜਕੀ ਦੀ ਡੋਲੀ ਤੋਰੀ ਆ, ਉਸਦੇ ਪਿਤਾ ਅਸ਼ੋਕ ਕੁਮਾਰ ਨੰਦਾ, ਉਹਨਾਂ ਦੀ ਮਾਤਾ ਕਿਰਨ ਨੰਦਾ ਤੇ ਨਾਲ ਹੀ ਉਹਨਾਂ ਦਾ ਚਾਚਾ ਮੋਹਨ ਨੰਦਾ ਤੇ ਉਹਨਾਂ ਦੀ ਵਾਈਫ ਸ਼ਰਮੀਲੀ ਨੰਦਾ ਤੇ ਨਾਲ ਹੀ ਕਿਰਨ ਜੀ ਦੀ ਚਾਚੀ ਆਪਣਾ ਰੇਣੂ ਜੀ ਉਹ ਸਵਾਰ ਸੀ। ਪਰ ਘਟਨਾ ਅਜਿਹੀ ਵਾਪਰੀ ਕਿ ਇਸ ਘਟਨਾ ਦੇ ਵਿੱਚ ਮੌਕੇ ਦੇ ਉੱਤੇ ਹੀ ਤਿੰਨ ਪਰਿਵਾਰ ਦੇ ਮੈਂਬਰਾਂ ਦੀਆਂ ਡੈਥਾਂ ਹੋ ਗਈਆਂ, ਜਿਹਦੇ ਵਿੱਚ ਲੜਕੀ ਦੇ ਪਿਤਾ ਅਸ਼ੋਕ ਨੰਦਾ ਜੀ ਤੇ ਉਹਨਾਂ ਦੀ ਮਾਤਾ ਕਿਰਨ ਜੀ ਤੇ ਲੜਕੀ ਦੀ ਚਾਚੀ ਰੇਣੂ ਜੀ, ਇਹਨਾਂ ਦੀ ਮੌਕੇ ਤੇ ਹੀ ਡੈਥ ਹੋ ਗਈ ਤੇ ਜਿਹੜੇ ਬਾਕੀ ਦੋ ਨੇ, ਮੋਹਨ ਜੀ ਤੇ ਉਹਨਾਂ ਦੀ ਵਾਈਫ ਸ਼ਰਮੀਲੀ ਜੀ, ਉਹ ਆਪਣਾ ਲੁਧਿਆਣੇ ਹਸਪੀਟਲ ਦੇ ਵਿੱਚ ਆਪਣਾ ਇਲਾਜ ਕਰਵਾ ਰਹੇ ਨੇ। ਸੋ ਸਾਡੇ ਸ਼ਹਿਰ ਵਾਸਤੇ ਇਹ ਜਿਹੜੀ ਦੁਰਘਟਨਾ ਬਹੁਤ ਹੀ ਮੰਦਭਾਗੀ ਹੈ। ਅੱਜ ਸ਼ਹਿਰ ਸਾਡਾ ਰੋ ਰਿਹਾ ਹੈ। ਤੁਸੀਂ ਦੇਖ ਰਹੇ ਹੋ ਠਾਠਾ ਮਾਰਦਾ ਇਕੱਠ ਪਰਿਵਾਰ ਦੇ ਨਾਲ ਇਸ ਦੁੱਖ ਦੇ ਵਿੱਚ ਸ਼ਾਮਲ ਹੋਣ ਲਈ ਇਕੱਤਰਿਤ ਹੋਇਆ ਹੈ। ਅਜਿਹੀ ਘਟਨਾ ਕਦੇ ਵੀ ਭੁਲਾਈ ਨਹੀਂ ਜਾ ਸਕਦੀ, ਕਿਉਂਕਿ ਇੱਕ ਪਾਸੇ ਜਦੋਂ ਡੋਲੀ ਤੋਰੀ ਜਾਂਦੀ ਹੈ, ਡੋਲੀ ਹਜੇ ਘਰ ਵੀ ਨਹੀਂ ਪਹੁੰਚੀ, ਉਹ ਫਿਲੌਰ ਤੋਂ ਵਾਪਸ ਲੜਕੀ ਆਪਣੇ ਮਾਪਿਆਂ ਨੂੰ ਦੇਖਣ ਲਈ ਆਈ ਤੇ ਅੱਜ ਉਹ ਆਪਣੇ ਮਾਂ ਦੇ ਸੰਸਕਾਰ ਤੇ ਪਹੁੰਚੀ ਹੈ। ਬੜਾ ਹੀ ਇਹ ਦਰਦਨਾਕ ਘਟਨਾ ਜਿਹੜੀ ਬਿਆਨ ਨਹੀਂ ਕੀਤੀ ਜਾ ਸਕਦੀ।